ਅੱਜ ਮੈਂ ਸਾਰੇ ਸ਼ਹਿਰ ਦੇ ਪ੍ਰਿੰਟ মিডিਆ ਤੇ ਸੋਸ਼ਲ ਮੀਡੀਆ ਨੂੰ ਸ੍ਰੀ ਅਜਲੇਸ਼ਵਰ ਮੰਦਿਰ ਕਾਰ ਸੇਵਾ ٹرسٹ ਦੇ ਇਸ ਦਫ਼ਤਰ ਦੇ ਵਿੱਚ ਬੁਲਾਇਆ ਹੈ ਸਾਡਾ ਮੰਦਿਰ ٹرسٹ ਦਾ ਇੱਕੋ ਹੀ ਮਕਸਦ ਹੈ ਕਿ 2 ਫਰਵਰੀ ਨੂੰ ਜਿਹੜੀ ਪੁੱਤਰ ਸਰੋਵਰ ਦੀ ਕਾਰ ਸੇਵਾ ਸ਼ੁਰੂ ਹੋਣੀ ਹੈ ਉਹ ਪ੍ਰਿੰਟ মিডিਆ ਤੇ ਸੋਸ਼ਲ ਮੀਡੀਆ ਰਾਹੀਂ ਘਰ-ਘਰ ਸੰਦੇਸ਼ ਪਹੁੰਚਾ ਸਕੀਏ ਉਸ ਤੋਂ ਪਹਿਲਾਂ ਅਸੀਂ ਸਾਰੇ ਪੋਲਿਟিক্যাল ਪਾਰਟੀਆਂ ਨੂੰ ਚਾਹੇ ਉਹ ਕალიਦਾਲਾ ਚਾਹੇ ਭਾਜਪਾ ਹੈ ਚਾਹੇ ਕਾਂਗਰਸ ਹੈ ਚਾਹੇ ਆਮ ਆਦਮੀ ਪਾਰਟੀ ਹੈ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬ ਨੂੰ ਅਸੀਂ ਇੱਥੇ ਉਹਨਾਂ ਨੂੰ ਇਨਵਾਈਟ ਕੀਤਾ ਸੀ ਉਹ ਆਏ ਸਨ ਔਰ ਉਹਨਾਂ ਨੇ ਸਾਨੂੰ ਪੁੱਤਰ ਸਰੋਵਰ ਦੀ ਸਕਾਰ ਸੇਵਾ ਦੇ ਵਿੱਚ ਪੂਰਾ ਸਹਿਯੋਗ ਦੇਣ ਦਾ ਵਾਅਦਾ ਕੀਤਾ ਔਰ ਇੱਕ ਟ੍ਰੀਟਮੈਂਟ ਪਲਾਂਟ ਜਿਹੜਾ ਸਾਰੇ ਸ਼ਹਿਰ ਦੀ ਸਾਰੇ ਮੰਦਰ ਟ੍ਰਸ ਦੀ ਉਹਨਾਂ ਕੋਲ ਡਿਮਾਂਡ ਰੱਖੀ ਗਈ ਹੈ ਉਹ ਵੀ ਉਹਨਾਂ ਨੇ ਕਿਹਾ ਵੀ ਮੈਂ ਜਲਦੀ ਜੋ ਜਲਦੀ ਇਸ ਪੁਵਿੱਤਰ ਸਰੋਵਰ ਦੇ ਵਿੱਚ ਟੀ-20 ਪਲਾਨ ਲਗਾ ਦਾਂਗਾ ਹੁਣ ਮੇਰੀ ਸਾਰੇ ਸ਼ਹਿਰ ਨੂੰ ਪੂਰੀ ਯੋਗ ਅਪੀਲ ਹੈ ਚਾਹੇ ਸਾਰੀ ਸੰਗਤ ਜਿਹੜੀ ਸਿੱਖ ਸੰਗਤ ਹੈ ਚਾਹੇ ਹਿੰਦੂ ਸੰਗਤ ਕਿਉਂਕਿ ਇਹ ਜਿਹੜਾ ਪੁਵਿੱਤਰ ਸਰੋਵਰ ਹੈ ਹਿੰਦੂ ਸਿੱਖ ਇਕੱਠ ਦਾ ਇਹ ਪ੍ਰਤੀਕ ਹੈ ਔਰ ਨੌਵੀਂ ਦਸਵੀਂ ਦੇ ਮੇਲੇ ਦੇ ਚਾਹੇ ਉਹ ਸਾਵਨ ਦਾ ਮੇਲਾ ਹੋਵੇ ਚਾਹੇ ਨੌਵੀਂ ਦਸਵੀਂ ਦਾ ਹੋਵੇ ਚਾਹੇ ਸ਼ਿਵਰਾਤਰੀ ਦਾ ਮੇਲਾ ਅਸੀਂ ਹਿੰਦੂ ਸਿੱਖ ਭਾਈਚਾਰਾ ਇਕੱਠੇ ਇਥੇ ਇਸ਼ਨਾਨ ਕਰਦੇ ਹਾਂ ਔਰ ਮੈਂ ਤੁਹਾਨੂੰ ਦੱਸਣਾ ਚਾਹਨਾ ਹੈ ਵੀ ਇਸ ਪਵਿੱਤਰ ਸਰੋਵਰ ਦੇ ਵਿੱਚ ਜਿਹੜਾ ਕਿ ਭਗਵਾਨ ਕਾਰਤਿਕ ਸਵਾਮੀ ਦੇ ਨਾਂ ਤੇ ਅਚਲੇਸ਼ਵਰ dham ਮੰਨਿਆ ਜਾਂਦਾ ਹੈ ਔਰ ਗੁਰਾਰਗ ਦੇਵ ਜੀ ਜਿਹੜੀ ਪਹਿਲੀ ਪਾਤਸ਼ਾਹੀ ਹੈ ਸਾਡੀ ਉਹਨਾਂ ਨੇ ਵੀ ਸਿੱਧ ਗੋਸ਼ਟੀ ਜਿਹੜੀ ਇਸ ਪਵਿੱਤਰ ਸਰੋਵਰ ਦੇ ਉੱਤੇ ਆ ਕੇ ਕੀਤੀ ਜਿਸ ਕਰਕੇ ਅਸੀਂ ਸਾਰੀ ਹਿੰਦੂ ਸੰਗਤ ਔਰ ਸਿੱਖ ਸੰਗਤ ਇਕੱਠੇ ਹੋ ਕੇ ਇਸ ਜਗ੍ਹਾ ਨੂੰ ਇਸ ਗੁਰਦੁਆਰਾ ਸਾਹਿਬ ਨੂੰ ਇਸ ਅਚਲੇਸ਼ਵਰ ਦੇ ਮੰਦਿਰ ਨੂੰ ਬਕਾਇਦਾ ਪੂਜਦੇ ਆਂ ਔਰ ਰੋਜ਼ ਰੋਜ਼ ਇੱਥੇ ਆ ਕੇ ਨਾਮਸਤਕੁਨਿਆ ਮੇਰੀ ਅਪੀਲ ਸਾਰੀ ਹਿੰਦੂ ਸੰਗਤ ਨੂੰ ਔਰ ਸਾਰੀ ਸਿੱਖ ਸੰਗਤ ਤੇ ਜਿੱਦਾਂ ਇਸ ਪਵਿੱਤਰ ਸਰੋਵਰ ਨੂੰ ਅਸੀਂ ਮੰਨਦੇ ਆਂ ਅੱਜ ਮੌਕਾ ਮਿਲਿਆ 25 ਸਾਲ ਬਾਅਦ 25 ਸਾਲ ਪਹਿਲਾਂ ਸ਼੍ਰੀ ਅਜਲੇਸ਼ਵਰ ਮੰਦਿਰ ਕਾਰਸੇਵਾ ਟਰਸ ਨੇ ਇਸ ਪਵਿੱਤਰ ਸਰੋਵਰ ਦੀ ਸੇਵਾ ਕੀਤੀ ਅੱਜ ਫੇਰ ਸ਼੍ਰੀ ਅਜਲੇਸ਼ਵਰ ਮੰਦਿਰ ਕਾਰਸੇਵਾ ਟਰਸ ਨੂੰ ਪਵਿੱਤਰ ਸਰੋਵਰ ਦੀ ਕਾਰਸੇਵਾ ਕਰਨ ਦਾ ਮੌਕਾ ਮਿਲਿਆ ਮੈਂ ਸਾਰੀ ਸੰਗਤ ਅਕ अपील ਕਰਦਾ ਹਾਂ ਵੀ ਸਾਰੇ ਸ਼ਹਿਰ ਵਾਲਿਆਂ ਨੂੰ ਫਿਰ ਅਸੀਂ ਬੇਨਤੀ ਅਚਲੇਸ਼ਵਰ ਮੰਦਿਰ ਕਾਰਸੇਵਾ ٹرسٹ ਨੂੰ ਕਰਦੇ ਹਾਂ ਵੀ ਸਵੇਰ ਦਾ ਜਿਹੜਾ ਲੰਗਰ ਚਾਹ ਦਾ ਉਹ ਇੱਥੇ ਲੱਗਾ ਹੋਏਗਾ ਦੁਪਹਿਰ ਦਾ ਭੋਜਨ ਜਿਹੜਾ ਦਾਲ ਫੁਲਕੇ ਦਾ ਵੀ ਪ੍ਰਬੰਧ ਅਚਲੇਸ਼ਵਰ ਮੰਦਿਰ ਕਾਰਸੇਵਾ ٹرسٹ ਲਗਾਏਗਾ ਔਰ ਸੇਵਾ ਦੇ ਵਿੱਚ ਕੋਈ ਵੀ ਕਿਸੇ ਕਿਸਮ ਦੀ ਕਮੀ ਨਹੀਂ ਆਉਣ ਦਿੱਤੀ ਜਾਏਗੀ ਸਾਨੂੰ ਸਾਰੀਆਂ ਪਾਰਟੀਆਂ ਨੇ ਅਸੀਂ ਸਾਰੇ ਮੰਦਿਰਾਂ ਜੋਕ ਹੈ ਸਾਰੇ ਧਾਰਮਿਕ ਸਥਾਨਾਂ ਦੇ ਹੋਕ ਹੈ ਖਾਸ ਕਰਕੇ ਦਿਨਿਕ ਪ੍ਰਾਨਾ ਸਭਾ ਹੈ ਸ਼ਨੀ ਮੰਦਰ ਹੋਇਆ ਕਾਲੀ ਦਵਾਰੇ ਦਾ ਮੰਦਰ ਹੋਇਆ ਮੁਰਗੀ ਮਲਾ RAM ਜੀ ਦਾ ਮੰਦਰ ਹੋਇਆ ਆਪਣੇ ਬਾਬਾ ਪੂਰਨਾ ਜੀ ਦਾ ਮੰਦਰ ਹੋਇਆ ਕੋਈ ਵੀ ਮੰਦਰ ਐਸਾ ਨਹੀਂ ਜਿਹੜਾ ਅਸੀਂ ਛੱਡਿਆ ਹੋਵੇ ਅਸੀਂ ਸਾਰੇ ਮੰਦਰਾ ਦੇ ਮੁਖੀਆਂ ਨੂੰ ਉਹਨਾਂ ਦੇ ਸੇਵਾਦਾਰਾਂ ਨੂੰ ਬੇਨਤੀ ਕੀਤੀ ਹੈ ਵੀ ਇਸ ਪਵਿੱਤਰ ਸਰੋਵਰ ਚ ਆਓ ਤੇ ਇਸ ਕਾਰ ਸੇਵਾ ਨੂੰ ਪੂਰਨ ਤੌਰ ਤੇ ਜਲਦੀ ਤੋਂ ਜਲਦੀ ਜਿਹੜੀ ਲੋਕਾਂ ਦੀ ਇੱਛਾ ਪੂਰਨ ਕਰ ਸਕੇ ਜੇ ਸਟਾਰਟ ਕਿੱਦਾਂ ਤੇ ਹੋਏਗੀ ਜਿਹੜੀ ਕਾਰ ਸੇਵਾ ਇਹ ਜਿਹੜੀ ਮੈਂ ਦੱਸਿਆ ਅੱਗੇ ਕਿ 9 ਵਜੇ ਸਵੇਰੇ ਹਵਨ ਯੱਗ ਦਾ ਆਯੋਜਨ ਕੀਤਾ ਗਿਆ ਹੈ 9:30 ਵਜੇ ਪੁਜਤਰ ਸਰੋਵਰ ਦੀ ਆਰਤੀ ਹੋਏਗੀ 10 ਵਜੇ ਜਿਹੜੀ ਕਾਰ ਸੇਵਾ ਸਾਧੂ ਸੰਤਾਂ ਰਾਏ ਪਹਿਲਾਂ ਸ਼ੁਰੂ ਕੀਤੀ ਜਾਏਗੀ ਉਸ ਤੋਂ ਬਾਅਦ ਸਾਰੀ ਸੰਗਤ ਰਲ ਮਿਲ ਕੇ Hindu Sikh ਭਾਈਚਾਰੇ ਦਾ ਪ੍ਰਤੀਕ ਅਸੀਂ ਸਾਰੇ ਪੰਜਾਬ ਨੂੰ ਸਾਰੇ ਹਿੰਦੁਸਤਾਨ ਨੂੰ ਦੁਕਾਣਾ ਕਿ ਇਹ ਜਿਹੜਾ ਮੰਦਿਰ ਤੇ ਗੁਰਦੁਆਰਾ ਬਿਲਕੁਲ ਕਟੇ ਹਨ ਇਹਨਾਂ ਦੇ ਵਿੱਚ ਕੋਈ ਫਰਕ ਨਹੀਂ ਹੈ